ਲਓ ਜੀ, ਇਧਰ ਨੂੰਹ ਸੱਸ ਲੱਗੀਆਂ ਹੋਈਆਂ ਤਿਆਰ ਹੋਣ ਤੇ ਬੇਬੇ ਦੀ ਚੁੰਨੀ ਵੱਡੀ ਬਣਾਤੀ ਆ।
ਬੇਬੇ ਛੋਟੀ ਆ ਤੇ ਚੁੰਨੀ ਮੇਰੀ 3 ਮੀਟਰ ਦੀ ਡਾਈ ਕਰਤੀ।
ਚੁੰਨੀ ਮੈਂ ਬੇਬੇ ਮੈਨੂੰ ਕਹਿੰਦੀ ਨਾ, ਕਹਿੰਦੀ ਮੇਰੀ ਚੁੰਨੀ ਵੱਡੀ ਬਣਾਤੀ। ਮੈਂ ਕਿਹਾ ਚੁੰਨੀ ਨਹੀਂ ਵੱਡੀ ਬੇਬੇ, ਤੂੰ ਹੀ ਨਿੱਕੀ ਆ।
ਕਿਉਂ 2.5 ਮੀਟਰ ਦੀ ਹੁੰਦੀ ਆ ਤੇ ਆ ਟੋਟਾ ਸੀਗਾ ਤੇ ਸਾਰੇ ਦਾ ਸਾਰਾ ਰੰਗਾ ਕੇ ਲਿਆਤਾ।
ਤੇ ਬੇਬੇ ਫਾਡੀਆਂ ਨੂੰ ਕਹਿੰਦੇ ਨਾ ਗੱਫੇ ਆਉਂਦੇ ਆ, ਤੇ ਫਿਰ ਗੱਫਾ ਹੀ ਆਇਆ ਤੈਨੂੰ। ਐਂਡ ਵਾਲਾ ਟੂ ਪੀਸ ਬਚਿਆ ਸੀਗਾ, 3 ਮੀਟਰ ਦਾ ਬਚ ਗਿਆ ਸੀ, 3 ਮੀਟਰ ਦੀ ਕੋਈ ਡਾਈ ਕਰਵਾਤੀ। ਐਂ ਕਰ ਲੈ ਫਿਰ,
ਗੱਫਾ ਮਿਲ ਜਾਂਦਾ ਜਾਂ ਫਿਰ ਕੁਛ ਵੀ ਨਹੀਂ ਮਿਲਦਾ।
ਐਂ ਕਰ ਗੇੜੇ ਨਾ ਦੋ ਤਿੰਨ ਦੇ ਲਾ ਉਤੋਂ ਦੀ, ਫੇਰ ਲੋਟ ਆ ਜੂ ਕੰਮ।
ਨਹੀਂ, ਫਿਰ ਹੁਣ ਆ ਕੇ ਕਟਵਾਵਾਂਗੇ।
ਆਹ ਕਟਵਾਵਾਂਗੇ, ਠੀਕ ਆ।
2.25 ਲੈਸ ਪਿੱਛੇ ਕਰਕੇ ਲਵਾ।
ਚੈਨ ਚ ਨਾ ਫਸਾ ਲਈ ਕਿਤੇ।
ਚੈਨ ਕਿਹੜੀ ਜਿਸ ਮਾਂ ਚਲਾ ਕੇ ਲਿਆਣਾ।
ਸਾਈਕਲ ਦੀ ਚੈਨ, ਸਾਈਕਲ ਦੀ ਚੈਨ ਚ ਨਾ ਫਸਾ ਲਈ।
ਚੱਲ ਸੁੱਕ ਜੂਗੀ ਫਿਰ।
ਬਸ।
ਪਹਿਲਾਂ ਗਿੱਲੀ ਕਰ ਲਈ ਬੇਬੇ, ਹੁਣ ਸੁਕਾਈ ਜਾਂਦੇ ਆ।
ਮੈਂ ਕਿਹਾ ਘੋੜਾ ਸੁੰਗੜ ਜੂਗੀ।
ਲੈ ਤੇ ਫਿਰ ਹੁਣ ਫੇਰ ਖਿੱਚੀ ਜਾਂਦੇ, ਹੁਣ ਫੇਰ ਵੱਡੀ ਹੋ ਜੂ।
ਆਹਾ, ਨਹੀਂ ਨਹੀਂ, ਫਿਰ ਹੁਣ ਕੁਛ ਤਾਂ ਫਰਕ ਪਿਆ ਹੀ ਹੁੰਦਾ।
ਠੀਕ ਹੈ, ਚੱਲ ਗਏ ਫਿਰ, 10:30 ਹੋ ਗਏ ਆ।
ਸਾਡੇ ਚੱਲ ਤੁਰ।
ਹਾਂਜੀ।
ਹੈਲੋ।
ਕਿਵੇਂ ਆ?
ਠੀਕ ਆ।
ਤੇ ਬੇਬੇ ਦੀ ਚੁੰਨੀ ਕਰਵਾਤੀ ਸੈੱਟ ਹੈ?
ਉਹ ਨਹੀਂ ਸੈੱਟ ਹੋਣੀ। ਮੈਂ ਮੰਮਾ ਨੂੰ ਕਿਹਾ ਸੀ ਕਟਵਾ ਦਿੰਦੀ ਆ ਤੇ ਉਹ ਮੰਮੀ ਕਹਿੰਦੇ ਗਿੱਲੀ ਆ ਚੁੰਨੀ, ਨਹੀਂ ਹੁਣ।
ਸੋ ਬੇਬੇ ਸਾਡੀ 2.25 ਮੀਟਰ ਦੀ ਚੁੰਨੀ ਲੈਂਦੀ ਆ, ਸੋ ਚੁੰਨੀ ਬਣਾਤੀ ਉਹਨੂੰ 3 ਮੀਟਰ ਦੀ ਤੇ ਪੰਗਾ ਗਿਆ ਖੜਾ ਹੋ ਹਨਾ।
ਹੋਰ ਚਾਹੇ ਤੂੰ ਲਈ ਉਹ ਸਾਂਭੀ ਨਹੀਂ ਨਾ ਜਾਣੀ ਇੰਨੀ ਲੰਬੀ ਚੁੰਨੀ।
ਇੱਕ ਕੱਲ ਨੂੰ ਤੁਹਾਡੇ ਦਾ ਜਿਹੜਾ ਕੱਲ ਵਲੌਗ ਆਊਗਾ ਨਾ, ਉਹ ਵੀ ਬੜਾ ਘੈਂਟ ਹੋਊਗਾ। ਆਪਾਂ ਐਸ਼ ਨੂੰ ਪਿਕਨਿਕ ਤੇ ਲੈ ਕੇ ਜਾਣਾ ਕੱਲ ਨੂੰ, ਕੱਲ ਵਾਲੇ ਵਲੌਗ ਚ ਆਊਗਾ। ਸੋ ਉਹਨਾਂ ਨੂੰ ਵੈਸੇ ਸਕੂਲ ਨੂੰ ਲੈ ਕੇ ਜਾਣਾ ਤੇ ਸਕੂਲ ਦੇ ਵੱਲੋਂ ਫਿਰ ਅਸੀਂ ਕਿਹਾ ਆਪ ਨਾਲ ਚੱਲਾਂਗੇ, ਬੱਚਿਆਂ ਦੇ ਬਾਹਲੀ ਜ਼ਿਆਦਾ ਹੁੰਦੀ ਆ ਸਕੂਲਾਂ ਵੱਲੋਂ ਨਾ।
ਲੈ ਕੇ ਆਇਆ ਪਿੱਛੇ।
ਨਹੀਂ ਬਾਈ, ਓਕੇ ਕੰਮ। ਸੋ ਬਾਈ ਬੂਟੇ ਲੈ ਕੇ ਆਇਆ। ਸੋ ਬੂਟੇ ਜਿਹੜੇ ਹੁੰਦੇ ਆ ਕਿ ਟੋਕਰੀਆਂ ਵਾਲੇ ਜਿਹੜੇ ਬੂਟੇ ਹੁੰਦੇ, ਇਹਨੂੰ ਲੱਗਦਾ ਵਗੈਰਾ ਤਾਂ ਹੁੰਦਾ ਨਹੀਂਗਾ। ਮਹਿੰਗੇ ਮਹਿੰਗੇ ਪੈਸੇ ਲਾ ਕੇ ਬੇਬੇ ਨੂੰ ਗੱਲਾਂ 'ਚ ਹੀ ਲੈ ਕੇ ਲਾ ਦਿੰਦੇ ਆ। ਤੇ ਹੁਣ ਆਹ ਵੇਲਾਂ ਲੱਗੀਆਂ ਨੇ, ਪਤਾ ਨਹੀਂ ਅੰਗੂਰ ਇਹਨੂੰ ਲੱਗਣੇ ਕਿ ਲੱਗਣੇ, ਮਿਹਨਤ ਇਹ ਤੇ ਇੰਨੀ ਜ਼ਿਆਦਾ ਹੋਈ ਆ। ਸੋ ਅੱਜ ਇੱਕ ਨਿੱਕਾ ਜਿਹਾ ਲਾਸ ਹੋ ਗਿਆ ਬਈ ਆਪਣਾ ਦੋਸਤੋ। ਹੋਇਆ ਇਉਂ ਆ ਕਿ ਆਪਣਾ ਜਿਹੜਾ ਚੂਚਾ ਸੀ ਨਾ, ਇੱਕ ਕੁੱਤੀ ਖਾ ਗਈ। ਸੋ ਪੰਜਾਂ ਪੰਜਾਂ ਦੇ ਵਿੱਚੋਂ ਚਾਰ ਰਹਿ ਗਏ ਆ। ਇੱਕ ਕਿੱਧਰਲੇ ਪਾਸੇ ਜਾ ਵੜਿਆ, ਇੱਧਰਲੇ ਪਾਸੇ ਕੁੱਤੀ ਸੂਈ ਆ। ਸੋ ਉਹਨੇ ਜਿੰਨਾ ਆਪਾਂ ਕਤੂਰੇ ਨੂੰ ਸਾਂਭ ਦੀ ਦੁੱਧ ਦੱਧ ਪਾਉਂਦੇ ਸੀਗੇ, ਸੋ ਉਹਨਾਂ ਨੇ ਪੂਰਾ ਮੁੱਲ ਮੋੜਤਾ।
ਮੋੜਨਾ ਹੀ ਸੀਗਾ, ਅਵਾਰਾ ਕੁੱਤਿਆਂ ਦਾ ਇਹੀ ਹਾਲ ਹੁੰਦਾ।
ਹੈਂ?
ਇਹੀ ਹੁੰਦਾ ਅਵਾਰਾ ਕੁੱਤਿਆਂ ਦਾ।
ਲੈ ਸੂਟ ਫੇਰ ਨਵਾਂ ਅੱਜ ਮਿੱਤਰੋ।
ਨਹੀਂ ਨਹੀਂ, ਇਹ ਤਾਂ ਕੱਲ ਵੀ ਪਾਇਆ ਸੀ।
ਕੱਲ ਪਾਇਆ ਸੀ? ਮੈਨੂੰ ਤਾਂ ਪਤਾ ਨਹੀਂ, ਕੱਲ ਹੀ ਪਾਇਆ ਸੀਗਾ। ਲੈ ਫਿਰ ਗੱਡੀ ਕਰ ਲਈਏ ਤਾਂ ਝਾੜ ਲਈਏ ਫਿਰ। ਹੁਣ ਆਪਾਂ ਐਸ਼ ਨੂੰ ਲੈਣਾ, ਸੋ ਆਪਾਂ ਕਿਤੇ ਜਾਣਾ ਸੀ ਰਿਸ਼ਤੇਦਾਰੀ 'ਚ ਮਿਲਣ, ਠੀਕ ਆ। ਤੇ ਦੋਸਤੋ ਫਿਰ ਵਲੌਗ ਕਰਦੇ ਆ ਕੰਟੀਨਿਊ, ਸਾਰੇ ਜੁੜੇ ਰਹੋ। ਓਕੇ ਜੀ, ਤਿਆਰ ਆ?
ਰੈਡੀ।
ਚਲਾਈ ਗੱਡੀ ਅੱਜ?
ਚਲਾ ਲੈਣੀ।
ਠੀਕ ਆ। ਲੋ ਵੀ ਮਿੱਤਰੋ, ਬੇਬੇ ਵੀ ਪਹੁੰਚ ਚੁੱਕੀ ਆ ਮੈਚਿੰਗ ਚੁੰਨੀ ਲੈ ਕੇ।
3 ਮੀਟਰ ਦੀ।
3 ਮੀਟਰ ਦੀ। ਹੁਣ ਤਾਂ ਵੈ ਠੀਕ ਲੱਗਦੀ ਬੇਬੇ ਲਈ ਹੈ।
ਲਈ ਕਿਹੜੇ ਤਰੀਕੇ ਨਾਲ?
ਗੇੜਾ ਵਧੀਆ ਸਗੋਂ ਚੰਗਾ ਵੱਧ ਆ ਗਿਆ ਹੈ।
ਦੂਜੇ ਲੋਟ ਲੈਂਦੀ ਆ ਨਾ।
ਦੂਜੀ ਲੋਟ ਲੈਣੀ ਆ ਹੁਣ, ਹੋਰ ਲੋਟ ਆ ਗਈ।
ਆਏਂ ਤਾਂ ਲੋਟ ਆਈ ਜਾਣੀ।
ਲੈ ਬੇਬੇ ਨੇ ਗੇਟ ਪਾਸ ਦੇਤਾ, ਕਹਿੰਦੇ ਕੱਢ ਲੋ ਗੱਡੀ ਕੇਰਾਂ। ਇਹ ਤਾਂ ਪਿੰਕ ਪਿੰਕ ਬਣੀ ਫਿਰਦੀ ਬੇਬੇ, ਫੁੱਲ ਝੜੀ ਬਣੀ ਫਿਰਦੀ ਆ।
ਨਹੀਂ, ਨੂੰਹ ਬਣਾ ਦਿੰਦੀ ਹੈ, ਚਾਹੇ ਪਿੰਕ ਬਣਾ ਦਿੰਦੀ ਹੈ, ਚਾਹੇ ਰੈੱਡ ਬਣਾ ਦਿੰਦੀ ਆ।
ਹਾਏ ਤਾਂ ਤੇਰੀ ਨੂੰਹ ਨੇ ਸਰਪ੍ਰਾਈਜ਼ ਹੋਰ ਦੇਣਾ ਵਾ।
ਹਾਂ, ਕੀ ਹੈ?
ਹਾਂ, ਹਜੇ ਨਹੀਂ ਦੇਣ ਦਿੱਤਾ, ਉਹਨੂੰ ਦੇਵਾਂਗੇ ਹਨਾ ਮਨਪ੍ਰੀਤ? ਨਹੀਂ ਦੱਸ।
26 ਜਨਵਰੀ ਨੂੰ ਦੇਣਾ ਹੁਣ।
26 ਜਨਵਰੀ ਨੂੰ ਲੈ, 26 ਜਨਵਰੀ ਸੰਵਿਧਾਨ ਲਾਗੂ ਹੋਇਆ ਸੀ ਬਾਪੂ ਦੇਣਾ। 26 ਜਨਵਰੀ ਨੂੰ ਹੈਗੀ ਬੇਬੇ।
ਮਸਾਂ ਮਸਾਂ ਘਰੇ ਆਏ ਸੀਗੇ, ਬਹੁਤ ਉਦੋਂ ਲੱਗਦੇ ਸੀ ਕਲਪੂ।
ਕਲਫੂ ਲੱਗ ਗਏ ਸੀ।
ਹੋਰ।
ਆ ਬੇਬੇ ਫਿਰ ਤੈਨੂੰ ਵਿਆਹ ਕੇ ਚੱਲਿਆ ਸੀ, ਕਲਫੂ ਤਾਂ ਲੱਗਣੇ ਸੀ ਬਾਪੂ ਨੇ। 26 ਜਨਵਰੀ ਵਾਲੇ ਦਿਨ ਇੱਕ ਬੇਬੇ ਬਾਪੂ ਦਾ ਹੋਇਆ ਸੀ ਵਿਆਹ, ਤੇ ਉਦੋਂ ਫਿਰ ਸਰੀਰ ਦੀ ਧਰਤੀ ਤੇ ਪਹੁੰਚੀ ਸੀ ਬੇਬੇ ਲੈ ਕੇ ਬਾਪੂ ਨਾਲ ਹਨਾ।
ਕੋਈ ਪੁੱਛਦਾ ਹੀ ਨਹੀਂ।
ਕਿਹੜੀ ਗੱਡੀ ਤੇ ਆਈ ਸੀ ਬੇਬੇ ਵਿਆਹ ਕੇ ਉਦੋਂ?
ਆ ਹੁਣ ਤੋਂ ਜਿਹੜੀ ਸਿਰ ਜਿਹਾ ਗੋਲ ਜਿਹਾ ਹੁੰਦਾ, ਮੰਤਰੀ ਲਈ ਫਿਰਦੇ ਆ, ਪਤਾ ਨਹੀਂ।
ਪੀਚੋ ਪੀਚੋ ਮੰਤਰੀਆਂ ਵਾਲੇ ਫਿਰ ਬਣਾਈ ਆ ਨਾ ਫਿਰ।
ਹਾਂ, ਹੁਣ ਹੈ ਹੀ ਨਹੀਂ।
ਸੋ ਜਦੋਂ ਬੇਬੇ ਬਾਪੂ ਦਾ ਵਿਆਹ ਸੀ ਨਾ, ਸੋ ਉਦੋਂ ਕਲਫੂ ਲੱਗ ਗਏ ਸੀਗੇ। 26 ਜਨਵਰੀ ਨੂੰ ਬੇਬੇ ਦੀ ਜਿਹੜੀ ਹੈਗੀ ਡੋਲੀ ਵਖਤਾਂ ਦੇ ਨਾਲ ਘਰੇ ਪਹੁੰਚੀ ਸੀ।
ਪਹੁੰਚੀ ਸੀ।
ਸਹੀ ਹੈ ਨਾ? ਇਤਿਹਾਸ ਰਚਤਾ ਬੇਬੇ ਨੇ। ਸੋ ਦੰਗੇ ਫਸਾਦ ਸ਼ੁਰੂ ਹੋਣਗੇ। ਬੇਬੇ ਤੇ ਨਾਲ ਵਿਆਹ ਪਿੱਛੇ ਤੇ ਲੜਾਈ ਹੋਈ ਹੋਈ ਕਿਤੇ, ਦੰਗੇ ਕਾਹਦੇ ਹੁੰਦੇ ਸੀ ਤੂੰ ਕਹਿੰਦੀ ਆ?
ਵਿਆਹ ਪਿੱਛੇ ਤਾਂ ਕੋਈ ਨਹੀਂ ਹੋਈ।
ਅੱਛਾ ਅੱਛਾ, ਠੀਕ ਆ ਠੀਕ ਆ। ਮੈਂ ਕਹਿੰਦੀ ਹੋਰ ਤਾਂ ਨਹੀਂ ਮੰਗ ਵਿਆਹ ਲਿਆ ਬਾਪੂ।
ਵਾਹ, ਉਹ ਤਾਂ ਕਹਿੰਦਾ ਵੀ ਮੈਂ ਕਰਾਉਣਾ ਹੀ ਇਹਦੇ ਨਾਲ।
ਹੈਂ। ਸੋ ਬੇਬੇ ਕਹਿੰਦੀ ਦੰਗੇ ਵਾਹ ਕਲਫੂ ਕਲਫੂ ਲੱਗੇ ਵੇ ਸੀ 26 ਜਨਵਰੀ ਨੂੰ ਜਦੋਂ ਮੈਨੂੰ ਵਿਆਹ ਕੇ ਲਿਆਇਆ। ਮੈਂ ਕਿਹਾ ਬਾਪੂ ਕਿਤੇ ਆਏ ਨਾ ਹੋਵੇ ਕਿ ਹੋਰ ਦੀ ਮੰਗ ਨਾ ਵਿਆਹ ਲਿਆ ਹੋਵੇ ਕਿਤੇ।
ਸ਼ੰਕੀ ਚੱਲ ਇੱਧਰ ਜਾ। ਆ ਡੈਡੀ ਨੂੰ ਕਹਿਣਾ ਸੀਗਾ ਲਾ ਬਾਜ ਵਾਲਾ।
ਠੀਕ ਆ, ਤੂੰ ਕਹਦੇ ਮਾੜਾ ਉਧਰਲੇ ਗੇਟ ਆ ਜਾ ਮਾਤਾ, ਆ ਜਾ, ਅਸੀਂ ਕਰਦੇ ਕੱਢਦੇ ਗੱਡੀ। ਲਓ ਬਈ ਹੋ ਗਿਆ ਰਵਾਨਾ।
ਫਿਰ ਉਧਰ ਮੈਂ ਡਾ ਕੇ ਨਾ ਅੰਦਰ ਦੀ ਜਾ।
ਆ ਜਾ ਆ ਜਾ, ਫਿਰ ਐਂ ਕਰ ਲਾ। ਲੈ ਬੇਬੇ ਕਹਿੰਦੀ ਮੈਂ ਗੇਟ ਆ ਕੇ ਆਉਣੀ, ਤੁਸੀਂ ਬੈਠੋ ਵਿੱਚ।
ਹਾਂ, ਠੀਕ ਹੈ।
ਓਕੇ ਲੈ ਫਿਰ ਬੋਲ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ। ਹਾਂਜੀ ਦੋਸਤੋ ਆ ਗਏ ਐਸ਼ ਦੇ ਸਕੂਲ ਚ। ਐਸ਼ ਭੱਜੀ ਆਉਂਦੀ ਦੇਖ ਕੇ ਮੈਨੂੰ, ਭੱਜ ਕੇ ਆ ਜਾ, ਭੱਜ ਕੇ ਭੱਜ ਕੇ ਭੱਜ ਕੇ ਆ ਜਾ ਵੀ, ਆ ਜਾ ਆ ਜਾ ਆ ਜਾ ਆ ਜਾ। ਆ ਗਿਆ ਮੇਰੇ ਪੁੱਤ। ਹਾਂ ਹੈਲੋ ਹੈਲੋ, ਆ ਗਿਆ। ਐਸ਼ ਨੂੰ ਸਕੂਲੋਂ ਲੈ ਕੇ ਉਹਦੇ ਸੈਂਡਲ ਭੁੱਲ ਗਏ ਵਿਚਾਰੀ ਦੇ, ਹੁਣ ਸੈਂਡਲ ਲੈਣ ਫੇਰ ਘਰੇ ਪਹੁੰਚੇ ਆ। ਸੋ ਕਹਿੰਦੇ ਛੇਤੀ ਮੂਹਰੇ ਟੋਏ, ਸਾਨੂੰ ਸੀਗਾ ਵੀ ਛੇਤੀ ਜਾਵਾਂਗੇ, ਐਸ਼ ਨੂੰ ਸਕੂਲੋਂ ਲੈ ਲਾਂਗੇ, ਸੋ ਕੰਮ ਉੱਡਾ ਕੁੜੀ ਹੋ ਗਿਆ। ਸ਼ੈਂਕੀ ਤੇ ਡੈਡੀ ਰਹਿ ਗਏ ਘਰੇ ਦੋਨੇ। ਸ਼ੈਂਕੀ ਧਿਆਨ ਰੱਖੀ ਘਰ ਦਾ। ਲੈ ਹੁਣ ਸੌਖੀ ਆ, ਛੇਤੀ ਹੋ ਗਈ ਹੁਣ ਹੈਂ ਨਾ ਹੁਣ ਸਹੀ ਗੱਲ, ਛੇਤੀ ਛੇਤੀ ਕਹਿੰਦੀ ਮੈਂ ਉੱਥੋਂ ਲੈ ਜਾਊਂਗੀ ਤੇ ਸੈਂਡਲ ਉੱਥੇ ਚਾਹੇ ਘਰ ਆਪ ਟੌਰ ਕਰ ਲਈ ਤੇ ਸੈਂਡਲ ਵੀ ਘਰੇ ਰਹਿ ਗਏ ਸੀ।
ਹੋ ਗਈ।
ਉਹ ਵੀ ਉਧਰੋਂ ਐਡੀ, ਉਹ ਵੀ ਕਹਿੰਦੀ ਮੈਂ ਸੈਂਡਲ ਪਾ ਕੇ ਹੀ ਜਾਣਾ, ਕਹਿੰਦੀ ਸੈਂਡਲ ਤੋਂ ਬਿਨਾਂ ਮੈਂ ਵੀ ਨਹੀਂ ਜਾਣਾ, ਉਹ ਵੀ ਮੋੜ ਕੇ ਹੀ ਲਈ ਮਗਰ।
ਉਹਨੂੰ ਬਥੇਰਾ ਕਿਹਾ ਵੀ ਸਕੂਲ ਵਾਲੀ ਵਰਦੀ ਵਾਲੇ ਸੈਂਡਲ ਤੇਰੇ ਇਹੀ ਪਾ ਦਿੰਨੇ ਆ, ਬਟ ਉਹ ਕਹਿੰਦੀ ਮੈਂ ਤਾਂ ਇਹੀ ਪਾਉਣੇ ਨਾਲ ਦੀ।
ਆਪਣੀ ਕਿਰਨਾਂ ਕੋਲੇ ਪੜ।
ਲਓ ਜੀ, ਆਪਣੇ ਗੁਰਦੁਆਰਾ ਸਾਹਿਬ ਨੂੰ ਜਾਂਦਾ ਰਾਹ ਦੇਖੋ, ਨਿੰਮਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਹਰੇ ਵਾਈ ਵੇਖੋ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਆ। ਸਾਰੀਆਂ ਨਿੰਮਾਂ ਹੀ ਲੱਗੀਆਂ ਹੋਈਆਂ ਹਨਾ। ਪਹਿਲਾਂ ਟਾਹਲੀਆਂ ਹੁੰਦੀਆਂ ਸੀ ਤੇ ਟਾਹਲੀਆਂ ਤਾਂ ਬੁੱਢੀਆਂ ਹੋ ਗਈਆਂ ਸੀਗੀਆਂ।
ਵਿੱਚ ਵਿੱਚ ਹੋਰ ਬੂਟੇ ਵੀ ਹੈਗੇ ਆ, ਅੱਜ ਫੁੱਲਾਂ ਦਾ ਆ ਗਿਆ।
ਸੋ ਨਿੰਮਾਂ ਜ਼ਿਆਦੇ ਆ ਹਨਾ, ਨਿੰਮਾਂ ਵੀ ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ।
ਤੇ ਉਹ ਆਪਣਾ ਆ ਗਿਆ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ।
ਲਾ ਦੇ।
ਲੈ ਵੀ ਐਸ਼ ਦੀ ਆ ਗਈ ਆ ਸਮਾਨ ਤੇ ਹੁਣ ਖੁਸ਼ ਆ ਇਹਦੇ ਬੇਬੇ?
ਖੁਸ਼ ਆ।
ਤੇਰੀ ਪੋਤੀ ਨੇ ਦੁਬਾਰਾ ਕੀੜਾ ਲਵਾਇਆ ਸਾਡਾ ਹੈ ਐਸ਼।
ਆਉਂਦਾ ਗੁਰਦੁਆਰੇ ਨਹੀਂ ਲੱਗਦੇ ਇੱਧਰ।